ਬਠਿੰਡਾ ਦੇ ਬੱਸ ਸਟੈਂਡ ਵਿਖੇ ਡਰਾਈਵਰ ਵੱਲੋਂ ਮਾਰਿਆ ਗਿਆ ਹਾਰਨ ਤਾਂ ਕੁਝ ਨੌਜਵਾਨਾਂ ਵੱਲੋਂ ਕੱਢ ਲਈਆਂ ਕਿਰਚਾਂ, ਮੌਕੇ ਤੇ ਇੱਕ ਨੂੰ ਕੀਤਾ ਕਾਬੂ, ਕਿਰਚਾਂ ਸਮੇਤ ਉਸ ਨੂੰ ਕੀਤਾ ਬੱਸ ਸਟੈਂਡ ਚੌਂਕੀ ਦੇ ਹਵਾਲੇ। ਬਠਿੰਡਾ ਪੀਆਰਟੀਸੀ ਤੇ ਪਨਬੱਸ ਦੇ ਜ਼ਿਲ੍ਹਾ ਪ੍ਰਧਾਨ ਕੁਲਦੀਪ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਇੱਕ ਡਰਾਈਵਰ ਵੱਲੋਂ, ਜੋ ਪੀਆਰਟੀਸੀ ਦਾ ਡਰਾਈਵਰ ਸੀ, ਉਸ ਵੱਲੋਂ ਬੱਸ ਸਟੈਂਡ ਵਿਖੇ ਹਾਰਨ ਮਾਰਿਆ ਤਾਂ ਕੁਝ ਨੌਜਵਾਨਾਂ ਵੱਲੋਂ ਉਸ 'ਤੇ ਖਿਝ ਖਾਂਦੇ ਹੋਏ ਉਸ 'ਤੇ ਕਿਰਚਾਂ ਦੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੌਕੇ 'ਤੇ ਲੋਕਾਂ ਵੱਲੋਂ ਉਹਨਾਂ ਨੂੰ ਕਾਬੂ ਕਰ ਲਿਆ ਗਿਆ, ਜਿਸ ਨੂੰ ਲੈ ਕੇ ਇੱਕ ਵਿਅਕਤੀ ਉੱਥੋਂ ਆ ਭੱਜਣ ਦੇ ਵਿੱਚ ਫਰਾਰ ਵੀ ਹੋ ਗਿਆ ਅਤੇ ਇੱਕ ਵਿਅਕਤੀ ਨੂੰ ਉਹਨਾਂ ਵੱਲੋਂ ਕਾਬੂ ਕਰ ਲਿਆ ਗਿਆ, ਜਿਸ ਦੇ ਕੋਲੋਂ ਉਹਨਾਂ ਇਹ ਵੀ ਦੱਸਿਆ ਕਿ ਉਸ ਦੇ ਕੋਲੋਂ ਆਪਣਾ ਕਿਰਚਾਂ ਦੇ ਕੜੇ ਮਿਲੇ ਹਨ, ਜਿਸ ਨੂੰ ਲੈ ਕੇ ਮੌਕੇ 'ਤੇ ਉਹਨਾਂ ਵੱਲੋਂ ਇਸ ਨੌਜਵਾਨ ਨੂੰ ਇੱਥੇ ਬੱਸ ਸਟੈਂਡ ਚੌਂਕੀ ਦੇ ਹਵਾਲੇ ਕੀਤਾ ਗਿਆ। ਉਹਨਾਂ ਮੰਗ ਕੀਤੀ ਹੈ ਕਿ ਇੱਥੇ ਸੁਰੱਖਿਆ ਦੇ ਇੰਤਜ਼ਾਮ ਪੂਰੇ ਕੀਤੇ ਜਾਣ ਤਾਂ ਜੋ ਕਿ ਅਣਸੁਖਾਵੀਂ ਘਟਨਾ ਨਾ ਹੋ ਸਕੇ।
ਚੌਂਕੀ ਜਾਏ ਤਾਂ ਲੜੋ ਨਾ।
ਤੁਸੀਂ ਵੀ ਬੜੇ ਮੌਕੇ ਤੇ ਖੜ ਜਾਓ ਇੱਕ ਮਿੰਟ ਸਾਈਡ। ਮੁਲਾਜ਼ਮ ਆ ਗਏ।
ਕੀ ਗੱਲ ਹੋ ਗਈ?
ਮੁਲਾਜ਼ਮ ਆ ਗਏ।
ਓ ਭਾਈ
ਦੱਸ ਰਹੇ ਆ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਅਹ ਕੀ ਕਹਿਣਾ ਚਾਹੋਗੇ, ਅੱਜ ਇੱਕ ਕੋਈ ਝਗੜਾ ਜਿਹਾ ਹੋਇਆ ਸੀ ਇੱਥੇ?
ਇਹ ਜਿਹੜਾ ਝਗੜਾ ਹੋਇਆ ਜੀ ਗੇਟ ਦੇ ਉੱਪਰ, ਜਿਵੇਂ ਸਾਨੂੰ ਇਤਲਾਹ ਮਿਲੀ, ਕਿਉਂਕਿ ਐਮਐਸਆਈ ਉੱਥੇ ਚੌਂਕੀ ਦੇ ਵਿੱਚ ਅਸੀਂ ਬੈਠੇ ਸੀ ਤਾਂ ਫੋਨ ਆਇਆ ਕੰਡਕਟਰ ਦਾ ਵੀ ਐਂ ਕਰਕੇ ਗੇਟ ਤੇ ਕੋਈ ਝਗੜਾ ਹੋ ਗਿਆ। ਜਦੋਂ ਅਸੀਂ ਉੱਥੇ ਮੌਕੇ ਤੇ ਪਹੁੰਚੇ ਤਾਂ ਕੁਝ ਸਟੂਡੈਂਟ ਸੀ, ਪਤਾ ਨਹੀਂ ਕੋਈ ਸ਼ਰਾਰਤੀ ਅਨਸਰ, ਔਰ ਕੰਡਕਟਰ ਦੇ ਨਾਲ ਉਹ ਝਗੜਾ ਕਰ ਰਹੇ ਸੀ। ਅਸੀਂ ਉਹਦੇ ਮੌਕੇ ਤੇ ਪਹੁੰਚੇ ਤਾਂ ਦੋਨੇ ਧਿਰਾਂ ਨੂੰ ਪਾਸੇ ਕਰਕੇ ਅਸੀਂ ਚੌਂਕੀ ਦੇ ਵਿੱਚ ਤਾਂ ਲੈ ਗਏ ਹਾਂ ਔਰ ਦੱਸਣ ਮੁਤਾਬਕ ਪਤਾ ਲੱਗਿਆ ਵੀ ਉਹ ਜਿਹੜੇ ਸੀਗੇ ਸਟੂਡੈਂਟ ਜਾਂ ਕੋਈ ਅਣਪਛਾਤੇ ਵਿਅਕਤੀ, ਉਹਨਾਂ ਕੋਲੇ ਕਿਰਚਾਂ ਔਰ ਕੜੇ ਵੀ ਸੀ, ਜਿਹੜੇ ਤਾਂ ਚੌਂਕੀ ਦੇ ਵਿੱਚ ਜਮ੍ਹਾਂ ਕਰਵਾ ਦਿੱਤੇ ਨੇ ਔਰ ਇੱਕ ਜਿਹੜਾ ਉਹਨਾਂ ਦਾ ਸਾਥੀ ਚੌਂਕੀ ਦੇ ਵਿੱਚ ਅ, ਫੜਾ ਦਿੱਤਾ। ਅੱਗੇ ਦੀ ਜਿਹੜੀ ਪੁਲਿਸ ਕਾਰਵਾਈ ਆ ਉਹ ਕਰ ਰਹੀ ਹੈ ਔਰ ਦੇਖਦੇ ਹਾਂ ਵੀ ਉਹ ਸਟੂਡੈਂਟ ਪੜ੍ਹਨ ਵਾਲੇ ਸੀ ਜਾਂ ਕੋਈ ਸ਼ਰਾਰਤੀ ਅਨਸਰ ਸੀ ਜਾਂ ਕੋਈ ਨਸ਼ੇ ਪੱਤੇ ਵਾਲੇ ਸੀ ਜਾਂ ਕੋਈ ਲੁੱਟ ਖੋਹ ਦੇ ਮਾਮਲੇ ਦੇ ਵਿੱਚ ਆਏ ਨੇ।
ਜਿਹੜਾ ਝਗੜਾ ਹੋਇਆ ਜਿਹੜਾ ਝਗੜਾ ਹੋਇਆ, ਪ੍ਰਾਈਵੇਟ ਸੀ ਬੱਸ ਜੇ ਨ- ਸਰਕਾਰੀ ਸੀ?
ਨਹੀਂ ਜੀ, ਸਰਕਾਰੀ ਬੱਸ ਦੇ ਨਾਲ ਹੋਇਆ ਝਗੜਾ। ਕੋਈ ਡਰਾਈਵਰ ਨੇ ਕੋਈ ਹਾਰਨ ਵਗੈਰਾ ਮਾਰਿਆ, ਉਹਦੇ ਮੂਹਰੇ ਹੋ ਕੇ ਉਹਨੂੰ ਉਹਨਾਂ ਨੇ ਕੁੱਟਣ ਦੀ ਕੋਸ਼ਿਸ਼ ਕੀਤੀ ਹੈ ਜਾਂ ਕਿ ਉਹਦੇ ਨਾਲ ਲੜਾਈ ਝਗੜਾ ਕੀਤਾ ਹੈ। ਔਰ ਆਸੇ-ਪਾਸੇ ਪਤਾ ਲੱਗਿਆ ਵੀ ਉਹਨਾਂ ਕੋਲ ਕਿਰਚਾਂ ਔਰ ਕੜੇ ਸੀ, ਜਿਹੜੇ ਉਹ ਤੋਂ ਫੜ ਕੇ ਤਾਂ ਚੌਂਕੀ ਦੇ ਵਿੱਚ ਦੇ ਦਿੱਤੇ ਔਰ ਇੱਕ ਜਿਹੜਾ ਉਹਨਾਂ ਦਾ ਨਾਲ ਦਾ ਸਾਥੀ ਫੜ ਕੇ ਚੌਂਕੀ ਦੇ ਵਿੱਚ ਦਿੱਤਾ ਹੋਇਆ ਔਰ ਜਿਹੜੀ ਅੱਗੇ ਦੀ ਕਾਰਵਾਈ ਹੈ ਪੁਲਿਸ ਕਰ ਰਹੀ ਹੈ।
ਲੱਗਦਾ ਵੀ ਗੁੰਡਾਗਰਦੀ ਲਗਾਤਾਰ ਵੱਧਦੀ ਜਾ ਰਹੀ ਹੈ, ਪਹਿਲਾਂ ਵੀ ਕਈ ਵਾਰੀ ਇਸ ਤਰ੍ਹਾਂ ਦੇ ਹਮਲੇ ਹੋ ਗਏ।
ਬਿਲਕੁਲ ਜੀ ਬਿਲਕੁਲ, ਪੂਰੇ ਪੰਜਾਬ ਦੇ ਭਰ ਵਿੱਚ ਹੀ ਇਦਾਂ ਦੇ ਮਾਹੌਲ ਬਣੇ ਹੋਏ ਹੋਏ ਨੇ, ਕਿਉਂਕਿ ਅਸੀਂ ਜੇਕਰ ਸਾਡੇ ਅਦਾਰੇ ਦੀ ਗੱਲ ਕਰੀਏ ਤਾਂ ਪਿੱਛੇ ਜੇ ਇੱਕ ਵਾਰਦਾਤ ਹੋਈ ਹੈ ਵੀ ਇੱਕ ਬੱਸ ਨੂੰ ਲੁੱਟਿਆ ਵੀ ਗਿਆ ਔਰ ਇੱਕ ਡਰਾਈਵਰ ਡਿਊਟੀ ਤੇ ਖਤਮ ਕਰਕੇ ਘਰ ਜਾ ਰਿਹਾ ਸੀ ਤਾਂ ਉਹਦੀ ਰਸਤੇ ਵਿੱਚ ਲੁੱਟ ਖੋਹ ਦੌਰਾਨ ਮੌਤ ਹੋ ਗਈ ਹੈ। ਔਰ ਇਦਾਂ ਦੀਆਂ ਨਿੱਕੀਆਂ ਨਿੱਕੀਆਂ ਵਾਰਦਾਤਾਂ ਜਿਹੜੀਆਂ ਪੂਰੇ ਪੰਜਾਬ ਦੇ ਵਿੱਚ ਹਰ ਰੋਜ਼ ਹੁੰਦੀਆਂ ਨੇ ਔਰ ਇਸ ਬੱਸ ਸਟੈਂਡ ਦੇ ਵਿੱਚ ਵੀ ਕਈ ਵਾਰ ਦੇਖਣ ਨੂੰ ਮਿਲਿਆ। ਅਸੀਂ ਰੋਜ਼ ਹੀ ਇੱਕ ਤਰ੍ਹਾਂ ਦਾ ਜਿਹੜਾ ਲੁਟੇਰਾ ਜਾਂ ਕੋਈ ਜੇਬ ਕੱਟ ਕਤਰੇ ਨੂੰ ਰੋਜ਼ ਹੀ ਫੜਦੇ ਹਾਂ ਇੱਕ ਤਰ੍ਹਾਂ ਨੂੰ। ਔਰ ਅੱਜ ਤਾਂ ਹੱਦ ਹੀ ਹੋ ਚੁੱਕੀ ਹੈ ਵੀ ਇੱਕ ਪੜਨ ਵਾਲੇ ਬੱਚਿਆਂ ਦੇ ਕੋਲੇ ਕਿਰਚਾਂ ਔਰ ਕੜੇ ਫੜੇ ਗਏ ਨੇ। ਹੋ ਸਕਦਾ ਉਹ ਕੋਈ ਲੁੱਟ ਖੋਹ ਦੇ ਮਾਮਲੇ ਦੇ ਵਿੱਚ ਆਏ ਸੀ ਜਾਂ ਕੋਈ ਹੋਰ ਕਿਸੇ ਨਾਲ ਨਿੱਜੀ ਵੈਰ ਕਰਨ ਆਏ ਸੀ, ਪਰ ਇੱਕ ਵਾਰ ਉਹਨਾਂ ਨੂੰ ਫੜ ਕੇ ਚੌਂਕੀ ਦੇ ਵਿੱਚ ਦੇ ਦਿੱਤਾ।
ਇਹਦਾ ਬੱਸ ਸਟੈਂਡ ਸੀਗਾ ਵੀ ਰਸ਼ ਸੀਗਾ, ਜੇ ਕਿਤੇ ਬਾਹਰ ਹੁੰਦੇ ਆ ਤਾਂ ਨੁਕਸਾਨ ਵੀ ਕਰ ਸਕਦੇ।
ਬਿਲਕੁਲ ਜੀ, ਜੇ ਹੋ ਸਕਦਾ ਵੀ ਉਹ ਇਕੱਲੇ ਕਿਸੇ ਅਣਪਛਾਤੇ ਵਿਅਕਤੀ ਨੂੰ ਘੇਰ ਕੇ, ਕਿਸੇ ਇਕੱਲੇ ਪਰਸਨ ਨੂੰ ਘੇਰ ਕੇ, ਜ਼ਰੂਰੀ ਨਹੀਂ ਵੀ ਉਹ ਕਿਸੇ ਬੱਸ ਵਾਲੇ ਨੂੰ ਘੇਰਨ, ਉਹ ਕਿਸੇ ਰਾਹਗੀਰ ਨੂੰ ਵੀ ਘੇਰ ਸਕਦੇ ਨੇ। ਇਦਾਂ ਦੀਆਂ ਜਿਹੜੀਆਂ ਵਾਰਦਾਤਾਂ ਨਿੱਕੀਆਂ ਨਿੱਕੀਆਂ ਰੋਜ਼ ਹੀ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਔਰ ਰੋਜ਼ ਹੀ ਇਦਾਂ ਦੇ ਵਾਰਦਾਤਾਂ ਜਿਹੜੀਆਂ ਹੋ ਰਹੀਆਂ ਨੇ। ਕਿਉਂਕਿ ਅਸੀਂ ਮੰਗ ਕਰਦੇ ਹਾਂ ਵੀ ਇਹਦੀ ਜਿਹੜੀ ਸਖਤਾਈ ਹੋਣੀ ਚਾਹੀਦੀ ਹੈ।
ਕੀ ਮੰਗ ਕਰਦੇ ਹੋਗੇ?
ਜੇਕਰ ਬੱਸ ਸਟੈਂਡ ਦੇ ਵਿੱਚ ਵੀ ਕੋਈ ਆਉਂਦਾ ਹੈ ਔਰ ਜੇ ਕੋਈ ਲੱਗਦਾ ਹੈ ਕਿਸੇ ਨੂੰ ਵੀ ਉਹ ਕੋਈ ਆਪਣਾ ਕੋਈ ਵਾਰਦਾਤ ਕਰਨ ਆਇਆ ਜਾਂ ਕੋਈ ਵਾਰਦਾਤ ਨੂੰ ਅੰਜਾਮ ਦੇਣ ਆਇਆ, ਜੇ ਕੋਈ ਸ਼ੱਕੀ ਵਿਅਕਤੀ ਇਦਾਂ ਦਾ ਫੜਿਆ ਜਾਂਦਾ ਤਾਂ ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ। ਔਰ ਪ੍ਰਸ਼ਾਸਨ ਨੂੰ ਵੀ ਮੰਗ ਹੈ ਵੀ ਇਹ ਤੇ ਜਿਹੜੀ ਸਖਤੀ ਹੈ ਅ, ਜ਼ਿਲ੍ਹੇ ਦੇ ਵਿੱਚ ਕਰਨੀ ਚਾਹੀਦੀ ਹੈ, ਕਿਉਂਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ ਇਦਾਂ ਦੀਆਂ ਬਹੁਤ ਜ਼ਿਆਦਾ ਵਾਰਦਾਤਾਂ ਹੋ ਗਈਆਂ। ਜਿਵੇਂ ਪਿੱਛੇ ਜਿਹੇ ਇੱਕ ਫਾਇਰਿੰਗ ਵੀ ਹੋਈ ਸੀ, ਇੱਕ ਸਬਜ਼ੀ ਵਾਲੇ ਦਾ ਜਿਹੜਾ ਬੇਟਾ ਮਾਰਿਆ ਗਿਆ ਸੀ। ਇਦਾਂ ਦੀਆਂ ਨਿੱਕੀਆਂ ਨਿੱਕੀਆਂ ਵਾਰਦਾਤਾਂ ਜਿਹੜੀਆਂ ਹਰ ਰੋਜ਼ ਦੇਖਣ ਦੇ ਵਿੱਚ ਆਉਂਦੀਆਂ। ਸਰਕਾਰ ਤੋਂ ਮੰਗ ਹੈ ਵੀ ਜਿਹੜਾ ਪ੍ਰਸ਼ਾਸਨ ਨੂੰ ਕਹਿ ਕੇ ਜਿਹੜੀ ਸਖਤਾਈ ਕਰਨੀ ਚਾਹੀਦੀ ਹੈ ਪੂਰੇ ਪੰਜਾਬ ਭਰ ਦੇ ਵਿੱਚ ਔਰ ਸੁਰੱਖਿਆ ਦਾ ਕੋਈ ਨਿਯਮ ਬਣਾਉਣਾ ਚਾਹੀਦਾ ਹੈ ਤਾਂ ਜੋ ਆਮ ਪਬਲਿਕ ਨੂੰ ਸੁਰੱਖਿਆ ਰਹੇ।